ਬੜਾ ਵਧੀਆ ਲੱਗਿਆ, ਬੱਚਿਆਂ ਨੇ ਮੈਨੂੰ ਡੈਮੋ ਦਿਖਾਏ ਆਪਣੇ ਆਪਣੇ ਕਿ ਅਸੀਂ ਕੀ ਕਰਾਂਗੇ, ਸਾਇੰਸ ਦੇ ਵਿੱਚ ਕੀ ਕਰਾਂਗੇ, ਅਸੀਂ ਆਰਟ ਦੇ ਵਿੱਚ ਕੀ ਕਰਾਂਗੇ, ਅਸੀਂ ਫਿਜ਼ਿਕਸ 'ਚ ਕੀ ਕਰਾਂਗੇ, ਕੈਮਿਸਟਰੀ 'ਚ ਕੀ ਕਰਾਂਗੇ। ਕਮਾਲ, ਮਤਲਬ ਹੈਰਾਨੀ ਵਾਲੀ ਗੱਲ। ਸਰਕਾਰੀ ਸਕੂਲਾਂ 'ਚ ਪਹਿਲਾਂ ਕਦੇ ਇਦਾਂ ਦੀਆਂ ਗੱਲਾਂ ਨਹੀਂ ਚੱਲੀਆਂ ਸੀ।
ਪੰਜਾਬ ਸਰਕਾਰ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਹਨ। ਸਰਕਾਰੀ ਸਕੂਲਾਂ ਦੇ ਵਿਦਿਆਰਥੀ ਸਕੂਲਾਂ 'ਚ ਮਿਲ ਰਹੀਆਂ ਆਧੁਨਿਕ ਸਿੱਖਿਆ ਸਹੂਲਤਾਂ ਦੇ ਕਾਰਨ ਪਹਿਲਾਂ ਨਾਲੋਂ ਬਿਹਤਰ ਪ੍ਰਦਰਸ਼ਨ ਕਰਨ 'ਚ ਸਫਲ ਰਹੇ ਹਨ, ਜਿਸ ਕਰਕੇ ਉਹਨਾਂ ਦੇ ਹੌਸਲਿਆਂ 'ਚ ਵਾਧਾ ਹੋਇਆ ਹੈ ਅਤੇ ਉਹ ਆਪਣੇ ਭਵਿੱਖ ਨੂੰ ਲੈ ਕੇ ਵੀ ਸੁਨਿਸ਼ਚਿਤ ਹੋ ਰਹੇ ਹਨ।
ਬੜੇ ਵੱਡੇ ਵੱਡੇ ਸੁਪਨੇ ਨੇ ਬੱਚਿਆਂ ਦੇ। ਮੈਂ ਉਹਨਾਂ ਮਾਪਿਆਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਲਾਉਣ ਦੀ ਹਿੰਮਤ ਹੈ, ਹਿੰਮਤ ਹੀ ਕਹੂੰਗਾ ਮੈਂ ਇਹਨੂੰ, ਹਿੰਮਤ ਦਿਖਾਈ। ਬੱਚੇ ਬਹੁਤ ਖੁਸ਼ ਨੇ, ਕਹਿੰਦੇ ਅਸੀਂ ਜੇ ਮਾਪਿਆਂ ਨੇ ਸਾਡਿਆਂ ਨੇ ਸਾਡੇ ਤੇ ਯਕੀਨ ਕੀਤਾ ਤਾਂ ਅਸੀਂ ਉਸ ਯਕੀਨ ਨੂੰ ਵਿਸ਼ਵਾਸ ਦੇ ਵਿੱਚ ਤੇ ਤਰੱਕੀ ਦੇ ਵਿੱਚ ਬਦਲ ਕੇ ਦਿਖਾਵਾਂਗੇ।
ਪ੍ਰੀਤ ਲਗਾਈ। ਸੁਤ ਦਾਰਾ ਸਿਉ ਪ੍ਰੀਤ ਦਾਸ ਗੁਰ ਰਾਮਦਾਸ ਰਾਖੋ ਸਰਣਾਈ।
ਮੇਰਾ ਨਾਮ ਅਜੀਤ ਸਿੰਘ ਛਾਵੜਾ ਹੈ।
ਹਾਂਜੀ।
ਉੱਤਰ ਪ੍ਰਦੇਸ਼ ਸਿੱਖ ਫਾਊਂਡੇਸ਼ਨ ਦਾ ਮੈਂ ਯੂਪੀ ਦਾ ਪ੍ਰੈਜ਼ੀਡੈਂਟ ਹਾਂ।
ਜੀ, ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਔਰ ਨਾਲ ਸੰਗਤ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਲੱਖ ਲੱਖ ਸ਼ੁਕਰਾਨਾ। ਅਸੀਂ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਕਾਨਪੁਰ ਵਿੱਚ ਵੱਡੇ ਪੱਧਰ ਤੇ ਅੱਠ ਅਕਤੂਬਰ ਨੂੰ ਮਨਾ ਰਹੇ ਹਾਂ ਤੇ ਅਸੀਂ ਇਸ ਗੁਰਪੁਰਬ ਨੂੰ ਸਮਰਪਿਤ ਹੋ ਕੇ ਸੰਗਤ ਨੂੰ ਨਾਲ ਲੈ ਕੇ ਡੇਢ ਸੌ ਸੰਗਤ ਨੂੰ ਦਰਬਾਰ ਸਾਹਿਬ ਅੰਮ੍ਰਿਤਸਰ ਦਰਸ਼ਨ ਕਰਾਉਣ ਵਾਸਤੇ ਪ੍ਰੋਗਰਾਮ ਬਣਾਇਆ ਸੀ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰੂ ਕਾ ਮਹਿਲ ਗੁਰਦੁਆਰਾ ਹੈ, ਜਿੱਥੇ ਗੁਰੂ ਸਾਹਿਬ ਜੀ ਨੇ ਜਨਮ ਸਥਾਨ ਹੈ ਔਰ ਇਹ ਸਥਾਨ ਤੇ ਵੀ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਜਾਂ ਇਹ ਸ਼ਹੀਦੀ ਸਾਲ ਚੱਲ ਰਿਹਾ ਹੈ। ਇਸ ਕਾਰਨ ਸੰਗਤ ਇੱਥੇ ਦਰਸ਼ਨ ਕਰਨ ਆਈ ਔਰ ਡੇਢ ਸੌ ਸੰਗਤ ਸਾਡਾ ਉਪਰਾਲਾ ਸੀ, ਦੋ ਸੌ ਸੰਗਤ ਸਾਡੇ ਨਾਲ ਆਈ ਹੈ। ਗੁਰੂ ਮਹਾਰਾਜ ਜੀ ਅਪਾਰ ਕਿਰਪਾ ਹੋਈ ਹੈ। ਅਸੀਂ ਏਸੀ ਟ੍ਰੇਨਾਂ ਤੇ ਸੰਗਤ ਨੂੰ ਲੈ ਕੇ ਆਏ ਹਾਂ। ਇੱਥੇ ਸੋਹਣੇ ਹੋਟਲ ਜ- ਸਰਾਵਾਂ ਲਈਆਂ ਹੋਈਆਂ ਨੇ। ਸੰਗਤ ਨੂੰ ਕਿਸੇ ਪ੍ਰਕਾਰ ਦਾ ਕੋਈ ਚਾਰਜ ਨਹੀਂ, ਕੋਈ ਸੇਵਾ ਸੰਗਤ ਗੁਰੂ ਰਾਮਦਾਸ ਜੀ ਨੇ ਆਪ ਕਰਾਈ।
ਔਰ ਅਸੀਂ ਬਹੁਤ ਸੰਗਤ ਖੁਸ਼ ਹੈ ਜਿਨ੍ਹਾਂ ਨੇ ਪੰਜ ਪੰਜ ਸਾਲ ਤੋਂ, ਦਸ ਦਸ ਸਾਲ ਤੋਂ ਦਰਸ਼ਨ ਨਹੀਂ ਕੀਤੇ ਸੀ। ਕਈ ਸੰਗਤ ਐਸੀ ਵੀ ਸੰਗਤ ਹੈ ਜਿਹੜੀ ਪਹਿਲੀ ਵਾਰੀ ਆਈ ਹੈ। ਕਈ ਸੰਗਤ ਐਸੇ ਨੇ ਜਿਹੜੇ ਪਝੱਤਰ ਸਾਲ, ਅੱਸੀ ਸਾਲ ਦੀ ਉਮਰ ਦੇ ਹੋ ਗਏ ਹਨ, ਉਹਨਾਂ ਨੂੰ ਉਮੀਦ ਨਹੀਂ ਸੀ ਕਿ ਅਸੀਂ ਦੁਬਾਰਾ ਹੁਣ ਦਰਬਾਰ ਸਾਹਿਬ ਜਾ ਪਾਵਾਂਗੇ। ਉਹ ਵੀ ਸੰਗਤ ਨਾਲ ਕੀਰਤਨ ਕਰਦੇ ਹੋਏ, ਝੂਮਦੇ ਹੋਏ ਆਏ ਹਨ। ਸਾਡੇ ਨਾਲ ਸਾਡੇ ਕਾਨਪੁਰ ਦੇ ਗੁਰਦੁਆਰਾ ਕੀਰਤਨਗੜ੍ਹ ਸੰਤ ਬਾਬਾ ਮੋਹਨ ਸਿੰਘ ਜੀ ਦੀ ਛੂਹ ਪ੍ਰਾਪਤ ਉਹਨਾਂ ਦੇ ਸੇਵਕ ਸਰਦਾਰ ਆਤਮਜੀਤ ਸਿੰਘ ਜੀ ਗੁਰਦੁਆਰਾ ਕੀਰਤਨਗੜ੍ਹ ਤੋਂ, ਉਹ ਵੀ ਆਏ ਹੋਏ ਹਨ। ਔਰ ਸਾਡੇ ਨਾਲ ਕਾਫੀ ਵੀਰ ਹਨ ਜੋ ਕਿ ਸੇਵਾ ਵਿੱਚ ਹਿੱਸਾ ਲੈ ਰਹੇ।
ਜੀ, ਤਾਂ ਤੁਸੀਂ ਲੰਮੇ ਸਮੇਂ ਤੋਂ ਉੱਥੇ ਅ, ਸਿੱਖ ਕੌਂਸਲ ਚਲਾ ਰਹੇ ਹੋ, ਪ੍ਰਧਾਨ ਉੱਥੋਂ ਦੇ, ਹੋਰ ਕਿਹੜੀ ਕਿਹੜੀਆਂ ਸੇਵਾਵਾਂ ਤੁਹਾਡੇ ਵੱਲੋਂ ਕੀਤੀਆਂ ਜਾਂਦੀਆਂ ਨੇ ਉੱਥੇ?
ਅਸੀਂ ਗੁਰੂ ਮਹਾਰਾਜ ਦੇ ਗੁਰੂ ਗੋਬਿੰਦ ਸਿੰਘ ਜੀ ਸਿੱਖ ਹਾਂ। ਅਸੀਂ ਸਿੱਖਾਂ ਵਾਸਤੇ ਹਮੇਸ਼ਾ ਖੜ੍ਹੇ ਹਾਂ, ਕੌਮ ਵਾਸਤੇ ਹਮੇਸ਼ਾ ਖੜ੍ਹੇ ਹਾਂ। ਅਸੀਂ ਕੋਈ ਪਨਾਵਾ ਨਹੀਂ ਕਰਦੇ, ਅਸੀਂ ਖਾਲੀ ਸਿੱਖਾਂ ਦੀ ਲੜਾਈ ਲੜਨੀ ਹੈ। ਸਿੱਖਾਂ ਕਿਸੇ ਸਿੱਖ ਮਜ਼ਲੂਮ ਨਾਲ, ਕਿਸੇ ਸਿੱਖ ਭੈਣ ਨਾਲ ਕੋਈ ਜ਼ਿਆਦਤੀ ਹੋਵੇ, ਅਸੀਂ ਉਹਦੇ ਵਾਸਤੇ ਪੂਰੀ ਤਰ੍ਹਾਂ ਦਾ ਖੜ੍ਹੇ ਹੁੰਦੇ ਹਾਂ, ਉਹਦਾ ਮੁਕਾਬਲਾ ਕਰਨੇ ਹਾਂ।
ਅ, ਪਹਿਲੀ ਵਾਰੀ ਸੰਗਤ ਲੈ ਕੇ ਆਏ ਹੋ ਜਾਂ ਇਸ ਤੋਂ ਪਹਿਲਾਂ ਵੀ ਲੈ ਕੇ ਆਉਂਦੇ ਹੋ?
ਇਸ ਤੋਂ ਪਹਿਲੇ ਅਸੀਂ ਸੰਗਤ ਦੋ ਹਜ਼ਾਰ ਇੱਕੀ ਵਿੱਚ ਪਟਨਾ ਸਾਹਿਬ ਲੈ ਕੇ ਗਏ ਸੀ। ਉਂਝ ਦਰਬਾਰ ਸਾਹਿਬ ਕਈ ਵਾਰੀ ਆਏ ਹਾਂ, ਸੰ ਛੋਟੀ ਸੰਗਤ ਵਿੱਚ ਆਏ ਹਾਂ, ਮਗਰ ਪਹਿਲੀ ਵਾਰੀ ਦੋ ਸੌ ਸੰਗਤ ਦਾ ਉਪਰਾਲਾ ਜਿਹਾ ਦਰਬਾਰ ਸਾਹਿਬ, ਇਹ ਗੁਰੂ ਰਾਮਦਾਸ ਜੀ ਨੇ ਸਾਡੇ ਉੱਤੇ ਅਪਾਰ ਕਿਰਪਾ ਕੀਤੀ ਹੈ ਕਿ ਸਾਡੇ ਨੂੰ ਇਸ ਲਾਇਕ ਬਣਾਇਆ ਹੈ। ਅਸੀਂ ਦੋ ਸੌ ਸੰਗਤ ਇੱਥੇ ਲੈ ਕੇ ਆਏ।
ਕਿੰਨੇ ਦਿਨ ਇੱਥੇ ਸੇਵਾ ਕੀਤੀ ਜਾਵੇਗੀ?
ਇੱਥੇ ਸੰਗਤ ਨੂੰ ਛੱਬੀ ਤਰੀਕ ਨੂੰ ਅਸੀਂ ਅੱਜ ਛੱਬੀ ਤਰੀਕ ਨੂੰ ਅਸੀਂ ਪਹੁੰਚੇ ਹਾਂ, ਸਵੇਰੇ ਪੰਜ ਤੇ ਚੱਲੇ ਸੀ ਤੇ ਸਤਾਈ, ਅਠਾਈ, ਉਨੱਤੀ ਤਰੀਕ ਨੂੰ ਅਸੀਂ ਵਾਪਸ ਕਾਨਪੁਰ ਨਿਕਲ ਜਾਵਾਂਗੇ।
ਹੀਨਾ।
ਅ, ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਏ ਹੋ, ਪਹਿਲੀ ਵਾਰੀ ਆਏ ਹੋ ਔਰ ਅ, ਸੰਗਤ ਦੇ ਨਾਲ ਆਏ ਹੋ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਇੱਥੇ?
ਰੀਨਾ ਕੌਰ।
ਸੰਗਤ ਨਾਲ ਆਏ ਹਾਂ, ਪਹਿਲੀ ਵਾਰ ਆਏ ਹਾਂ, ਬਹੁਤ ਅੱਛਾ ਲੱਗਿਆ ਆ ਕੇ।
ਤਾਂ ਤੁਸੀਂ ਜਦੋਂ ਦਰਸ਼ਨ ਕਰਦੇ ਆ ਤਾਂ ਅ, ਗੁਰੂ ਰਾਮ ਰਾਮਦਾਸ ਦੇ ਦਰ ਤੇ, ਤਾਂ ਮਨ ਨੂੰ ਕਿੰਨਾ ਕੁ ਸਕੂਨ, ਕਿਉਂਕਿ ਬਾਣੀ ਵੀ ਤੇ ਸੁਣੀ ਜਾਂਦੀ ਹੈ।
ਜੀ। ਬਹੁਤ ਬਹੁਤ ਜ਼ਿਆਦਾ, ਬਹੁਤ ਸਕੂਨ ਮਿਲਦਾ ਹੈ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਪਰਿਵਾਰ ਸਮੇਤ ਆਏ ਹੋ?
ਜੀ ਹਾਂ, ਮੈਂ ਬੱਚੇ।
ਅ, ਕਿਹਨਾਂ ਦੇ ਨਾਲ ਆਏ ਹੋ?
ਬੱਚੇ ਆਏ ਨੇ ਇਹਨਾਂ ਦੇ।
ਨਹੀਂ, ਨਾਲ ਕਿਹਨਾਂ ਦੇ ਆਏ?
ਅੰਕਲ ਜੀ, ਛ- ਅਭੀ ਅਜੀਤ ਸਿੰਘ ਛਾਬੜਾ ਅੰਕਲ ਜੀ ਨਾਲ ਆਏ ਜੀ।
ਅੱਛਾ ਜੀ। ਤੇ ਹ- ਅੱਗੋਂ ਤੋਂ ਮਨ ਕਰਦਾ ਕਿ ਵਾਰ-ਵਾਰ ਇੱਥੇ ਆਈਦਾ?
ਬਾਰ ਬਾਰ ਆਵਾਂ, ਜਿੰਨੀ ਵਾਰ ਬੁਲਾਇਆ ਉਨੀ ਵਾਰ।
ਠੀਕ।
ਵਾਹਿਗੁਰੂ। ਆਤਮਜੀਤ ਸਿੰਘ, ਗੁਰਦੁਆਰਾ ਸ਼੍ਰੀ ਕੀਰਤਨਗੜ੍ਹ ਕਾਨਪੁਰ, ਅਸਥਾਨ ਸੰਤ ਬਾਬਾ ਮੋਹਨ ਸਿੰਘ ਜੀ।
ਹਾਂਜੀ। ਜੀ।
ਗੁਰੂ ਮਹਾਰਾਜ ਨੇ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ, ਜਿਨ੍ਹਾਂ ਦਾ ਨਾਮ ਲਿਆ ਸਭ ਕਾਰਜ ਰਾਸ, ਸੋਢੀ ਸੁਲਤਾਨ ਕਰਦੇ ਮੁਸ਼ਕਲਾਂ ਨੂੰ ਆਸਾਨ। ਉਹਨਾਂ ਦੇ ਦਰਸ਼ਨਾਂ ਲਈ ਮਾਥੇ ਭਾਗ ਤਾਂ ਪਾਵੋ ਸੰਗ, ਮਿਲੇ ਸੁਆਮੀ ਆਪਣੇ ਰੰਗ। ਬੜੀ ਕਿਰਪਾ ਉਹਨਾਂ ਨੇ ਕੀਤੀ ਹੈ। ਬਾਬਾ ਅਟਲ ਰਾਏ ਜੀ ਦੇ ਦਰਸ਼ਨ ਕਰਕੇ ਆਏ ਹਾਂ, ਕਿਉਂਕਿ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਹੁਕਮ ਹੈ, ਉੱਥੇ ਪਹਿਲਾਂ ਮੱਥਾ ਟੇਕਣਾ ਹੈ। ਹੁਣ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਣ ਜਾ ਰਹੇ ਹਾਂ। ਉਹਨਾਂ ਦੀ ਕਿਰਪਾ ਨਾਲ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪ੍ਰੀਤ ਲਗਾਈ।
ਸੁਧ ਦਾਰਾ ਸਿਉ ਪ੍ਰੀਤ ਦਾਸ ਗੁਰ ਰਾਮਦਾਸ ਰਾਖੋ ਸਰਣਾਈ।
ਮੇਰਾ ਨਾਮ ਅਜੀਤ ਸਿੰਘ ਛਾਵੜਾ ਹੈ।
ਹਾਂਜੀ।
ਉੱਤਰ ਪ੍ਰਦੇਸ਼ ਸਿੱਖ ਫਾਊਂਡੇਸ਼ਨ ਦਾ ਮੈਂ ਯੂਪੀ ਦਾ ਪ੍ਰੈਜ਼ੀਡੈਂਟ ਹਾਂ।
ਜੀ, ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਹੋ ਔਰ ਨਾਲ ਸੰਗਤ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ ਇਸ ਬਾਰੇ?
ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਲੱਖ ਲੱਖ ਸ਼ੁਕਰਾਨਾ। ਅਸੀਂ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਕਾਨਪੁਰ ਵਿੱਚ ਵੱਡੇ ਪੱਧਰ ਤੇ ਅੱਠ ਅਕਤੂਬਰ ਨੂੰ ਮਨਾ ਰਹੇ ਹਾਂ ਤੇ ਅਸੀਂ ਇਸ ਗੁਰਪੁਰਬ ਨੂੰ ਸਮਰਪਿਤ ਹੋ ਕੇ ਸੰਗਤ ਨੂੰ ਨਾਲ ਲੈ ਕੇ ਡੇਢ ਸੌ ਸੰਗਤ ਨੂੰ ਦਰਬਾਰ ਸਾਹਿਬ ਅੰਮ੍ਰਿਤਸਰ ਦਰਸ਼ਨ ਕਰਾਉਣ ਵਾਸਤੇ ਪ੍ਰੋਗਰਾਮ ਬਣਾਇਆ ਸੀ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰੂ ਕਾ ਮਹਿਲ ਗੁਰਦੁਆਰਾ ਹੈ, ਜਿੱਥੇ ਗੁਰੂ ਸਾਹਿਬ ਜੀ ਨੇ ਜਨਮ ਸਥਾਨ ਹੈ ਔਰ ਇਹ ਸਥਾਨ ਤੇ ਵੀ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਜਾਂ ਇਹ ਸ਼ਹੀਦੀ ਸਾਲ ਚੱਲ ਰਿਹਾ ਹੈ। ਇਸ ਕਾਰਨ ਸੰਗਤ ਇੱਥੇ ਦਰਸ਼ਨ ਕਰਨ ਆਈ ਔਰ ਡੇਢ ਸੌ ਸੰਗਤ ਸਾਡਾ ਉਪਰਾਲਾ ਸੀ, ਦੋ ਸੌ ਸੰਗਤ ਸਾਡੇ ਨਾਲ ਆਈ ਹੈ। ਗੁਰੂ ਮਹਾਰਾਜ ਜੀ ਅਪਾਰ ਕਿਰਪਾ ਹੋਈ ਹੈ। ਅਸੀਂ ਏਸੀ ਟ੍ਰੇਨਾਂ ਤੇ ਸੰਗਤ ਨੂੰ ਲੈ ਕੇ ਆਏ ਹਾਂ। ਇੱਥੇ ਸੋਹਣੇ ਹੋਟਲ ਜ- ਸਰਾਵਾਂ ਲਈਆਂ ਹੋਈਆਂ ਨੇ। ਸੰਗਤ ਨੂੰ ਕਿਸੇ ਪ੍ਰਕਾਰ ਦਾ ਕੋਈ ਚਾਰਜ ਨਹੀਂ, ਕੋਈ ਸੇਵਾ ਸੰਗਤ ਗੁਰੂ ਰਾਮਦਾਸ ਜੀ ਨੇ ਆਪ ਕਰਾਈ ਔਰ ਅਸੀਂ ਬਹੁਤ ਸੰਗਤ ਖੁਸ਼ ਹੈ, ਜਿਨ੍ਹਾਂ ਨੇ ਪੰਜ ਪੰਜ ਸਾਲ ਤੋਂ, ਦਸ ਦਸ ਸਾਲ ਤੋਂ ਦਰਸ਼ਨ ਨਹੀਂ ਕੀਤੇ ਸੀ। ਕਈ ਸੰਗਤ ਐਸੀ ਵੀ ਸੰਗਤ ਹੈ ਜਿਹੜੀ ਪਹਿਲੀ ਵਾਰੀ ਆਈ ਹੈ। ਕਈ ਸੰਗਤ ਐਸੇ ਨੇ ਜਿਹੜੇ ਪਚੱਤਰ ਸਾਲ, ਅੱਸੀ ਸਾਲ ਦੀ ਉਮਰ ਦੇ ਹੋ ਗਏ ਹਨ, ਉਹਨਾਂ ਨੂੰ ਉਮੀਦ ਨਹੀਂ ਸੀ ਕਿ ਅਸੀਂ ਦੁਬਾਰਾ ਹੁਣ ਦਰਬਾਰ ਸਾਹਿਬ ਜਾ ਪਾਵਾਂਗੇ। ਉਹ ਵੀ ਸੰਗਤ ਨਾਲ ਕੀਰਤਨ ਕਰਦੇ ਹੋਏ, ਝੂਮਦੇ ਹੋਏ ਆਏ ਹਨ। ਸਾਡੇ ਨਾਲ ਸਾਡੇ ਕਾਨਪੁਰ ਦੇ ਗੁਰਦੁਆਰਾ ਕੀਰਤਨਗੜ੍ਹ ਸੰਤ ਬਾਬਾ ਮੋਹਨ ਸਿੰਘ ਜੀ ਦੀ ਛੂਹ ਪ੍ਰਾਪਤ ਅ, ਉਹਨਾਂ ਦੇ ਸੇਵਕ ਸਰਦਾਰ ਆਤਮਜੀਤ ਸਿੰਘ ਜੀ ਗੁਰਦੁਆਰਾ ਕੀਰਤਨਗੜ੍ਹ ਤੋਂ, ਉਹ ਵੀ ਆਏ ਹੋਏ ਹਨ ਔਰ ਸਾਡੇ ਨਾਲ ਕਾਫੀ ਵੀਰ ਹਨ ਜੋ ਕਿ ਸੇਵਾ ਵਿੱਚ ਹਿੱਸਾ ਲੈ ਰਹੇ।
ਜੀ, ਤਾਂ ਤੁਸੀਂ ਲੰਮੇ ਸਮੇਂ ਤੋਂ ਉੱਥੇ ਅ, ਸਿੱਖ ਕੌਂਸਲ ਚਲਾ ਰਹੇ ਹੋ, ਪ੍ਰਧਾਨ ਉੱਥੋਂ ਦੇ, ਹੋਰ ਕਿਹੜੀ ਕਿਹੜੀਆਂ ਸੇਵਾਵਾਂ ਤੁਹਾਡੇ ਵੱਲੋਂ ਕੀਤੀਆਂ ਜਾਂਦੀਆਂ ਨੇ ਉੱਥੇ?
ਅਸੀਂ ਗੁਰੂ ਮਹਾਰਾਜ ਦੇ ਗੁਰੂ ਗੋਬਿੰਦ ਸਿੰਘ ਜੀ ਸਿੱਖ ਹਾਂ। ਅਸੀਂ ਸਿੱਖਾਂ ਵਾਸਤੇ ਹਮੇਸ਼ਾ ਖੜ੍ਹੇ ਹਾਂ, ਕੌਮ ਵਾਸਤੇ ਹਮੇਸ਼ਾ ਖੜ੍ਹੇ ਹਾਂ। ਅਸੀਂ ਕੋਈ ਪਨਾਵਾ ਨਹੀਂ ਕਰਦੇ, ਅਸੀਂ ਖਾਲੀ ਸਿੱਖਾਂ ਦੀ ਲੜਾਈ ਲੜਨੇ ਹਾਂ। ਸਿੱਖਾਂ ਕਿਸੇ ਸਿੱਖ ਮਜ਼ਲੂਮ ਨਾਲ, ਕਿਸੇ ਸਿੱਖ ਭੈਣ ਨਾਲ ਕੋਈ ਜ਼ਿਆਦਤੀ ਹੋਵੇ, ਅਸੀਂ ਉਹਦੇ ਵਾਸਤੇ ਪੂਰੀ ਤਰ੍ਹਾਂ ਦਾ ਖੜ੍ਹੇ ਹੁੰਦੇ ਹਾਂ, ਉਹਦਾ ਮੁਕਾਬਲਾ ਕਰਨੇ ਹਾਂ।
ਅ, ਪਹਿਲੀ ਵਾਰੀ ਸੰਗਤ ਲੈ ਕੇ ਆਏ ਹੋ ਜਾਂ ਇਸ ਤੋਂ ਪਹਿਲਾਂ ਵੀ ਲੈ ਕੇ ਆਉਂਦੇ ਹੋ?
ਇਸ ਤੋਂ ਪਹਿਲੇ ਅਸੀਂ ਸੰਗਤ ਦੋ ਹਜ਼ਾਰ ਇੱਕੀ ਵਿੱਚ ਪਟਨਾ ਸਾਹਿਬ ਲੈ ਕੇ ਗਏ ਸੀ। ਉਂਝ ਦਰਬਾਰ ਸਾਹਿਬ ਕਈ ਵਾਰੀ ਆਏ ਹਾਂ, ਸੰ ਛੋਟੀ ਸੰਗਤ ਵਿੱਚ ਆਏ ਹਾਂ, ਮਗਰ ਪਹਿਲੀ ਵਾਰੀ ਦੋ ਸੌ ਸੰਗਤ ਦਾ ਉਪਰਾਲਾ ਜਿਹਾ ਦਰਬਾਰ ਸਾਹਿਬ, ਇਹ ਗੁਰੂ ਰਾਮਦਾਸ ਜੀ ਨੇ ਸਾਡੇ ਉੱਤੇ ਅਪਾਰ ਕਿਰਪਾ ਕੀਤੀ ਹੈ ਕਿ ਸਾਡੇ ਨੂੰ ਇਸ ਲਾਇਕ ਬਣਾਇਆ ਹੈ। ਅਸੀਂ ਦੋ ਸੌ ਸੰਗਤ ਇੱਥੇ ਲੈ ਕੇ ਆਏ।
ਕਿੰਨੇ ਦਿਨ ਇੱਥੇ ਸੇਵਾ ਕੀਤੀ ਜਾਵੇਗੀ?
ਇੱਥੇ ਸੰਗਤ ਨੂੰ ਅ, ਛੱਬੀ ਤਰੀਕ ਨੂੰ ਅਸੀਂ ਅੱਜ ਛੱਬੀ ਤਰੀਕ ਨੂੰ ਅਸੀਂ ਪਹੁੰਚੇ ਹਾਂ, ਸਵੇਰੇ ਪੰਜ ਤੇ ਚੱਲੇ ਸੀ ਤੇ ਸਤਾਈ, ਅਠਾਈ, ਉਨੱਤੀ ਤਰੀਕ ਨੂੰ ਅਸੀਂ ਵਾਪਸ ਕਾਨਪੁਰ ਨਿਕਲ ਜਾਵਾਂਗੇ।
ਹੀਨਾ।
ਅ, ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਏ ਹੋ, ਪਹਿਲੀ ਵਾਰੀ ਆਏ ਹੋ ਔਰ ਅ, ਸੰਗਤ ਦੇ ਨਾਲ ਆਏ ਹੋ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਇੱਥੇ?
ਰੀਨਾ ਕੌਰ।
ਸੰਗਤ ਨਾਲ ਆਇਆ, ਪਹਿਲੀ ਵਾਰ ਆਏ ਹਾਂ, ਬਹੁਤ ਅੱਛਾ ਲੱਗਿਆ ਆ ਕੇ।
ਅ, ਤੁਸੀਂ ਜਦੋਂ ਦਰਸ਼ਨ ਕਰਦੇ ਆ ਧੰਨ ਅ, ਗੁਰੂ ਰਾਮ- ਰਾਮਦਾਸ ਜੀ ਦਰ ਤੇ, ਤਾਂ ਮਨ ਨੂੰ ਕਿੰਨਾ ਕੁ ਸਕੂਨ, ਕਿਉਂਕਿ ਬਾਣੀ ਵੀ ਤੇ ਸੁਣੀ ਜਾਂਦੀ ਹੈ।
ਬਹੁਤ ਬਹੁਤ ਜ਼ਿਆਦਾ, ਬਹੁਤ ਸਕੂਨ ਮਿਲਦਾ ਹੈ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਪਰਿਵਾਰ ਸਮੇਤ ਆਏ ਹੋ?
ਜੀ ਹਾਂ, ਮੈਂ ਬੱਚੇ।
ਅ, ਕਿਹਨਾਂ ਦੇ ਨਾਲ ਆਏ ਹੋ ਤੁਸੀਂ?
ਬੱਚੇ ਆਏ ਨੇ ਇਹਨਾਂ ਦੇ।
ਨਾਲ ਕਿਹਨਾਂ ਦੇ ਆਏ?
ਅੰਕਲ ਜੀ, ਛ- ਅਭੀ ਅਜੀਤ ਸਿੰਘ ਛਾਬੜਾ ਅੰਕਲ ਜੀ ਨਾਲ ਆਏ ਜੀ।
ਅੱਛਾ ਜੀ। ਤੇ ਹ- ਅੱਗੋਂ ਤੋਂ ਮਨ ਕਰਦਾ ਕਿ ਵਾਰ-ਵਾਰ ਇੱਥੇ?
ਬਾਰ ਬਾਰ ਆਵਾਂ, ਜਿੰਨੀ ਵਾਰ ਬੁਲਾਇਆ ਉਨੀ ਵਾਰ।
ਠੀਕ।
ਵਾਹਿਗੁਰੂ। ਆਤਮਜੀਤ ਸਿੰਘ।
ਹਾਂਜੀ।
ਗੁਰਦੁਆਰਾ ਸ਼੍ਰੀ ਕੀਰਤਨਗੜ੍ਹ ਕਾਨਪੁਰ, ਅਸਥਾਨ ਸੰਤ ਬਾਬਾ ਮੋਹਨ ਸਿੰਘ ਜੀ।
ਜੀ।
ਗੁਰੂ ਮਹਾਰਾਜ ਨੇ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ, ਜਿਨ੍ਹਾਂ ਦਾ ਨਾਮ ਲਿਆ ਸਭ ਕਾਰਜ ਰਾਸ, ਸੋਢੀ ਸੁਲਤਾਨ ਕਰਦੇ ਮੁਸ਼ਕਲਾਂ ਨੂੰ ਆਸਾਨ। ਉਹਨਾਂ ਦੇ ਦਰਸ਼ਨਾਂ ਲਈ ਮਾਥੇ ਭਾਗ ਤਾਂ ਪਾਵੋ ਸੰਗ, ਮਿਲੇ ਸੁਆਮੀ ਆਪਣੇ ਰੰਗ। ਬੜੀ ਕਿਰਪਾ ਉਹਨਾਂ ਨੇ ਕੀਤੀ ਹੈ। ਬਾਬਾ ਅਟਲ ਰਾਏ ਜੀ ਦੇ ਦਰਸ਼ਨ ਕਰਕੇ ਆਏ ਹਾਂ, ਕਿਉਂਕਿ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਹੁਕਮ ਹੈ, ਉੱਥੇ ਪਹਿਲਾਂ ਮੱਥਾ ਟੇਕਣਾ ਹੈ। ਹੁਣ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਣ ਜਾ ਰਹੇ ਹਾਂ। ਉਹਨਾਂ ਦੀ ਕਿਰਪਾ ਨਾਲ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।